ਪਹਿਲਗਾਮ ਦਾ ਅਟੈਕ ਹੋਇਆ, ਵਾਰ ਹੋਈ, ਉਹਨਾਂ ਨੇ ਬਿਆਨਬਾਜ਼ੀ ਦਿੱਤੀ। ਸੋ ਉਹਨਾਂ ਦੀਆਂ ਬਿਆਨਬਾਜ਼ੀਆਂ ਹੋਈਆਂ, ਅਸੀਂ ਬੋਲੇ। ਤਾਂ ਉਸ ਤੋਂ ਬਾਅਦ ਅਸੀਂ ਕਿਹਾ ਕਿ ਅਸੀਂ ਉਹਨਾਂ 'ਤੇ ਕੰਮ ਨਹੀਂ ਕਰਨਾ, ਦੁਬਾਰਾ ਉਹਨਾਂ ਨਾਲ ਕੰਮ ਨਹੀਂ ਕਰਨਾ। ਪਰ ਜਿਹੜੀਆਂ ਫਿਲਮਾਂ ਪਹਿਲਾਂ ਦੀਆਂ ਸ਼ੂਟ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਾਡੇ ਪ੍ਰੋਡਿਊਸਰਾਂ ਦਾ, ਸਾਡੇ ਭਰਾਵਾਂ ਦਾ ਪੈਸਾ ਲੱਗਿਆ, ਜਦੋਂ ਸਾਨੂੰ ਨਹੀਂ ਸੀ ਪਤਾ ਕਿ ਇੱਦਾਂ ਦੇ ਹਾਲਾਤ ਬਣ ਜਾਣਗੇ, ਇੱਦਾਂ ਦੀਆਂ ਚੀਜ਼ਾਂ ਹੋ ਜਾਣਗੀਆਂ। ਸੋ ਹੁਣ ਮੈਂ ਕਹਿਣਾ ਕਿ ਉਹ ਫਿਲਮਾਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ, ਉਦੋਂ ਸਾਨੂੰ ਨਹੀਂ ਸੀ ਪਤਾ ਕਿ ਸਾਡੇ 'ਤੇ ਇੱਦਾਂ ਦੀ ਬਿਆਨਬਾਜ਼ੀ ਉਹ ਲੋਕ ਕਰਨਗੇ। ਤਾਂ ਜਿਹੜੇ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ, ਉਹਨਾਂ ਦਾ ਕੀ ਕਸੂਰ? ਸੋ ਇਹ ਬਿਜ਼ਨਸ ਹੈ, ਉਹਨਾਂ ਦਾ ਪੈਸਾ ਜਿਹੜਾ ਥੋੜ੍ਹਾ ਬਹੁਤ ਪੈਸਾ ਇਨਵੋਲਵ ਨਹੀਂ ਹੈ, ਕਰੋੜਾਂ ਰੁਪਈਆ ਇਨਵੋਲਵ ਹੈ ਔਰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਪੈਸਾ ਇਨਵੋਲਵ ਹੈ। ਔਰ ਜੇ ਤਾਂ ਅਸੀਂ ਜਾਣ ਬੁੱਝ ਕੇ ਕਰੀਏ, ਫਿਰ ਤਾਂ ਅਸੀਂ ਕਸੂਰਵਾਰ, ਫਿਰ ਤਾਂ ਅਸੀਂ ਪੂਰਾ ਤੁਸੀਂ ਜੋ ਸਾਨੂੰ ਮਿਹਣੇ ਤਾਨੇ ਜੋ ਗਾਲੀ ਗਲੋਚ ਕਰ ਰਹੇ ਹੋ ਉਹਦੇ ਹੱਕਦਾਰ। ਪਰ ਜਿਹੜੀਆਂ ਚੀਜ਼ਾਂ ਪਤਾ ਹੀ ਨਹੀਂ ਸੀ ਕਿ ਹੋਣਗੀਆਂ, ਕੱਲ੍ਹ ਨੂੰ ਇੱਦਾਂ ਦੇ ਸਰਕਮਸਟੈਂਸਸ ਬਣਨਗੇ, ਇੱਦਾਂ ਦੇ ਹਾਲਾਤ ਬਣ ਜਾਣਗੇ, ਅਤੇ ਇਸ ਕਰਕੇ ਅੱਜ ਦਿਲਜੀਤ ਬਾਈ ਨੂੰ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ, ਕੋਈ ਫੇਕ ਕਹਿ ਰਿਹਾ, ਕੋਈ ਕੁਛ ਬੋਲ ਰਿਹਾ।